ਮੇਰਾ ਨਾਮ ਸਮੀਰ ਆ। ਉਦੋਂ ਮੈਂ ਕਾਲਜ 'ਚ ਪੜ੍ਹਦਾ ਸੀ ਜਦੋਂ ਮੇਰੇ ਭਰਾ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਮੇਰੇ ਭਰਾ ਦਾ ਕਮਰਾ ਮੇਰੇ ਕਮਰੇ ਦੇ ਨਾਲ ਹੀ ਸੀ। ਰਾਤ ਨੂੰ ਉਹਨਾਂ ਦੋਵਾਂ ਦੀਆਂ ਬੜੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਸੀ। ਮੈਂ ਵੀ ਜਵਾਨੀ 'ਚ ਸੀ, ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਮੈਨੂੰ ਵੀ ਥੋੜ੍ਹਾ ਜੋਸ਼ ਜਿਹਾ ਆ ਜਾਂਦਾ ਸੀ। ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਮੈਨੂੰ ਆਪਣੇ ਇਕੱਲੇਪਨ ਹੋਣ ਦਾ ਅਹਿਸਾਸ ਹੁੰਦਾ ਰਹਿੰਦਾ ਸੀ। ਮੇਰੀ ਤਾਂ ਕਾਲਜ ਵਿੱਚ ਕੋਈ ਸਹੇਲੀ ਵੀ ਨਹੀਂ ਬਣਦੀ ਸੀ। ਮੈਂ ਘੱਟ ਹੀ ਸੋਹਣਾ ਸੀ, ਇਸ ਕਰਕੇ ਹਰ ਇੱਕ ਕੁੜੀ ਮੈਨੂੰ ਰਿਜੈਕਟ ਕਰ ਦਿੰਦੀ ਸੀ। ਮੈਨੂੰ ਇਸ ਗੱਲ ਦਾ ਬੁਰਾ ਲੱਗਦਾ ਸੀ, ਪਰ ਹੁਣ ਮੈਂ ਕੀ ਕਰ ਸਕਦਾ ਸੀ ਜਦ ਮੇਰੀ ਸ਼ਕਲ ਹੀ ਇੱਦਾਂ ਦੀ ਸੀ। ਮੇਰੇ ਨੈਣ ਨਕਸ਼ ਤਾਂ ਠੀਕ ਸੀ, ਪਰ ਮੇਰਾ ਰੰਗ ਬਹੁਤ ਕਾਲਾ ਸੀ, ਜਿਸ ਕਰਕੇ ਕੋਈ ਕੁੜੀ ਮੈਨੂੰ ਹਾਂ ਨਹੀਂ ਕਰਦੀ ਸੀ। ਮੈਂ ਆਪਣੀ ਭਾਬੀ ਨੂੰ ਵੀ ਇਹ ਗੱਲ ਕਹਿੰਦਾ ਸੀ ਕਿ ਮੈਨੂੰ ਤਾਂ ਕਿਸੇ ਨੇ ਰਿਸ਼ਤਾ ਵੀ ਨਹੀਂ ਕਰਨਾ, ਕਿਉਂਕਿ ਕਾਲਜ 'ਚ ਮੈਨੂੰ ਕੋਈ ਕੁੜੀ ਪਸੰਦ ਹੀ ਨਹੀਂ ਕਰਦੀ। ਭਾਬੀ ਕਹਿੰਦੀ ਸੀ, ਇਹ ਤਾਂ ਆਪਣੇ ਕਰਮਾਂ 'ਚ ਜਿਹੜਾ ਜੀਵਨ ਸਾਥੀ ਲਿਖਿਆ ਉਹ ਮਿਲ ਹੀ ਜਾਣਾ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ। ਨਾਲੇ ਵਿਆਹ ਦਾ ਕੀ, ਵਿਆਹ ਤਾਂ ਹੋ ਹੀ ਜਾਣਾ, ਆਪਣੀ ਧਿਆਨ ਨਾਲ ਪੜ੍ਹਾਈ ਕਰ ਲਾ। ਮੇਰਾ ਪੜ੍ਹਾਈ ਵੱਲ ਧਿਆਨ ਬਿਲਕੁਲ ਘੱਟ ਸੀ। ਮੇਰਾ ਧਿਆਨ ਤਾਂ ਬਸ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਲੱਗਾ ਰਹਿੰਦਾ ਸੀ। ਬਾਕੀ ਜਦੋਂ ਦਾ ਉਹਨਾਂ ਦਾ ਵਿਆਹ ਹੋਇਆ ਸੀ, ਉਦੋਂ ਦਾ ਕੁਝ ਜ਼ਿਆਦਾ ਹੀ ਮੇਰਾ ਇੱਧਰ ਧਿਆਨ ਲੱਗ ਗਿਆ ਸੀ। ਇੱਕ ਦਿਨ ਮੈਂ ਆਪਣੇ ਭਰਾ ਕੋਲ ਧੁੱਪੇ ਬੈਠਾ ਸੀ, ਧੁੱਪ ਸੇਕ ਰਹੇ ਸੀ, ਸਰਦੀਆਂ ਦੇ ਦਿਨ ਸੀ। ਮੈਂ ਆਪਣੇ ਭਰਾ ਨਾਲ ਬੈਠ ਕੇ ਗੱਲਾਂ ਕਰ ਰਿਹਾ ਸੀ। ਮੇਰਾ ਭਰਾ ਮੈਨੂੰ ਕਹਿਣ ਲੱਗਾ ਕਿ ਹੁਣ ਤੇਰਾ ਵੀ ਵਿਆਹ ਕਰ ਦਈਏ। ਮੈਂ ਕਿਹਾ ਜੇ ਭਰਜਾਈ ਰਿਸ਼ਤਾ ਕਰਵਾਊਗੀ ਫੇਰ ਹੀ ਆ। ਇੰਨੇ ਟਾਈਮ ਤੱਕ ਮੇਰੀ ਭਰਜਾਈ ਆ ਗਈ। ਉਹ ਕਹਿਣ ਲੱਗੀ ਵਿਆਹ ਦਾ ਕੀ ਆ, ਵਿਆਹ ਤਾਂ ਹੋ ਹੀ ਜਾਣਾ। ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਰਿਸ਼ਤਾ ਨਾ ਕਰਾਉਣ ਕਰਕੇ ਇਸ ਤਰ੍ਹਾਂ ਕਹਿ ਰਹੇ ਹੋ। ਭਾਬੀ ਕਹਿਣ ਲੱਗੀ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਇਸ ਤਰ੍ਹਾਂ ਅਸੀਂ ਮਜ਼ਾਕ ਕਰ ਰਹੇ ਸੀ। ਫਿਰ ਮੈਂ ਆਪਣੇ ਕਾਲਜ ਚਲਾ ਗਿਆ। ਮੈਂ ਕਾਲਜ 'ਚ ਕਈ ਕੁੜੀਆਂ ਨੂੰ ਪ੍ਰਪੋਜ਼ ਕਰਦਾ ਸੀ, ਪਰ ਮੈਨੂੰ ਕੋਈ ਹਾਂ ਹੀ ਨਹੀਂ ਕਰਦੀ ਸੀ। ਮੈਨੂੰ ਇਸ ਗੱਲ ਦਾ ਬੜਾ ਬੁਰਾ ਲੱਗਦਾ ਸੀ। ਮੇਰਾ ਕਾਲਾ ਰੰਗ ਵੇਖ ਕੇ ਹਰ ਕੋਈ ਮੈਨੂੰ ਰਿਜੈਕਟ ਕਰ ਜਾਂਦੀ ਸੀ। ਮੇਰਾ ਮਨ ਉਦਾਸ ਹੋ ਜਾਂਦਾ ਸੀ ਕਿ ਮੇਰੇ ਨਾਲ ਕਿਸੇ ਨੇ ਵਿਆਹ ਵੀ ਨਹੀਂ ਕਰਵਾਉਣਾ। ਮੇਰਾ ਭਰਾ ਬੈਂਕ ਵਿੱਚ ਲੱਗਿਆ ਹੋਇਆ ਸੀ, ਉਹਦੀ ਸਰਕਾਰੀ ਨੌਕਰੀ ਸੀ। ਮੇਰਾ ਭਰਾ ਚਾਹੁੰਦਾ ਸੀ ਕਿ ਮੈਂ ਵੀ ਸਰਕਾਰੀ ਨੌਕਰੀ ਕਰਾਂ। ਉਹ ਮੈਨੂੰ ਕਹਿੰਦਾ ਸੀ ਕਿ ਆਪਣਾ ਵਧੀਆ ਫਿਊਚਰ ਬਣਾ ਲਾ, ਰਿਸ਼ਤਿਆਂ ਦੀ ਤਾਂ ਤੈਨੂੰ ਮੈਂ ਲਾਈਨ ਲਾ ਦੂੰਗਾ। ਮੈਨੂੰ ਪੜ੍ਹਾਈ ਵਿੱਚ ਜ਼ਿਆਦਾ ਇੰਟਰਸਟ ਹੈ ਹੀ ਨਹੀਂ ਸੀ। ਕਾਲਜ ਜਾ ਕੇ ਬਸ ਮੁੰਡਿਆਂ ਨਾਲ ਰਲ ਕੇ ਮਸਤੀ ਕਰੀ ਜਾਣੀ, ਕੁੜੀਆਂ ਨੂੰ ਛੇੜੀ ਜਾਣਾ, ਬਸ ਸਾਡਾ ਕਾਲਜ ਜਾ ਕੇ ਇਹੀ ਕੰਮ ਹੁੰਦਾ ਸੀ। ਹੌਲੀ ਹੌਲੀ ਅਸੀਂ ਪ੍ਰਿੰਸੀਪਲ ਦੀ ਨਿਗਾਹ ਵਿੱਚ ਵੀ ਚੜ੍ਹ ਗਏ। ਕਾਲਜ ਤੋਂ ਸਾਡੀਆਂ ਸ਼ਿਕਾਇਤਾਂ ਘਰ ਤੱਕ ਆਉਣ ਲੱਗ ਗਈਆਂ ਸੀ। ਇੱਕ ਵਾਰ ਅਸੀਂ ਕਿਸੇ ਦੇ ਮੋਟਰਸਾਈਕਲ ਤੋਂ ਤੇਲ ਕੱਢ ਕੇ ਆਪਣੇ ਮੋਟਰਸਾਈਕਲ 'ਚ ਪਾ ਲਿਆ, ਜਿਹਦੀ ਸ਼ਿਕਾਇਤ ਸਾਡੇ ਘਰ ਤੱਕ ਆ ਗਈ। ਘਰ ਦੇ ਮੇਰੇ ਨਾਲ ਲੜਨ ਲੱਗੇ। ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਚਾਰ ਅੱਖਰ ਪੜ੍ਹ ਲਾ ਜੇ ਪੜ੍ਹਨਾ, ਨਹੀਂ ਤਾਂ ਬਸ ਖੇਤੀ ਜੋਗਾ ਰਹਿ ਜਾਵੇਂਗਾ। ਮੈਂ ਮੰਮੀ ਨੂੰ ਕਿਹਾ ਕਿ ਮੈਨੂੰ ਪੜ੍ਹਾਈ 'ਚ ਇੰਟਰਸਟ ਨਹੀਂ ਆ। ਮੇਰੇ ਭਰਾ ਨੇ ਤਾਂ ਮੈਨੂੰ ਕੁੱਟਿਆ। ਮੈਨੂੰ ਕਹਿਣ ਲੱਗਿਆ ਕਿ ਤੈਨੂੰ ਕਿੰਨੇ ਵਾਰ ਕਿਹਾ ਕਿ ਚੰਗੀ ਤਰ੍ਹਾਂ ਆਪਣਾ ਧਿਆਨ ਨਾਲ ਪੜ੍ਹ ਲੈ। ਮੈਂ ਆਪਣੇ ਭਰਾ ਨੂੰ ਕਿਹਾ ਕਿ ਮੈਨੂੰ ਪੜ੍ਹਾਈ 'ਚ ਇੰਟਰਸਟ ਨਹੀਂ ਆ, ਪਰ ਫਿਰ ਵੀ ਮੈਂ ਆਪਣੇ ਭਰਾ ਤੋਂ ਇਸ ਗੱਲ ਲਈ ਮਾਫੀ ਮੰਗੀ ਕਿ ਅੱਗੇ ਇੱਦਾਂ ਦੀ ਗੱਲ ਨਹੀਂ ਹੋਊਗੀ। ਮੇਰਾ ਭਰਾ ਕਹਿਣ ਲੱਗਿਆ ਸਭ ਪਹਿਲਾਂ ਇੱਦਾਂ ਹੀ ਕਹਿੰਦੇ ਨੇ ਅਤੇ ਬਾਅਦ ਵਿੱਚ ਜਦੋਂ ਧੱਕੇ ਖਾਣੇ ਪੈਂਦੇ ਆ ਫਿਰ ਪਤਾ ਲੱਗਦਾ ਪੜ੍ਹਾਈ ਦੀ ਕੀਮਤ ਦਾ। ਸਭ ਕੁਝ ਵਧੀਆ ਚੱਲ ਰਿਹਾ ਸੀ। ਪਤਾ ਨਹੀਂ ਸੀ ਕਿ ਇੱਕ ਦਿਨ ਅਚਾਨਕ ਅਜਿਹਾ ਕੁਝ ਹੋਊਗਾ ਜਿਸ ਬਾਰੇ ਅਸੀਂ ਸੋਚਿਆ ਹੀ ਨਹੀਂ ਸੀ।
ਜਦੋਂ ਮੈਂ ਕਾਲਜ ਤੋਂ ਵਾਪਸ ਗਿਆ ਤਾਂ ਮੈਨੂੰ ਰਾਹ ਵਿੱਚ ਫੋਨ ਆ ਰਿਹਾ ਸੀ। ਜਦੋਂ ਮੈਂ ਫੋਨ ਚੱਕ ਕੇ ਸੁਣਿਆ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਫੋਨ ਕਰਨ ਵਾਲੇ ਗੋਲਡੀ ਨੇ ਦੱਸਿਆ ਕਿ ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਵੀ ਬਹੁਤ ਵੱਡਾ ਹੋਇਆ, ਉਹਨੂੰ ਹਸਪੀਟਲ ਲੈ ਕੇ ਜਾ ਰਹੇ ਸੀ। ਮੈਂ ਜਲਦੀ ਜਲਦੀ ਉੱਥੋਂ ਆਪਣੇ ਘਰ ਪਹੁੰਚ ਗਿਆ। ਘਰ ਪਹੁੰਚ ਕੇ ਮੈਂ ਕਿਸੇ ਮੁੰਡੇ ਨੂੰ ਨਾਲ ਲੈ ਕੇ ਜਲਦੀ ਜਲਦੀ ਹਸਪੀਟਲ ਗਿਆ। ਘਰ ਵਿੱਚ ਬੈਠ ਕੇ ਮੰਮੀ ਤੇ ਭਰਜਾਈ ਬੜਾ ਰੋ ਰਹੀਆਂ ਸੀ। ਉਹ ਕਹਿ ਰਹੀਆਂ ਸੀ ਕਿ ਅਸੀਂ ਵੀ ਤੁਹਾਡੇ ਨਾਲ ਜਾਣਾ, ਪਰ ਗਵਾਂਢੀ ਦੇ ਦੱਸਣ ਮੁਤਾਬਿਕ ਉਹਦੀ ਹਾਲਤ ਜ਼ਿਆਦਾ ਖਰਾਬ ਆ, ਪਤਾ ਨਹੀਂ ਉਹਨੇ ਬਚਣਾ ਜਾਂ ਨਹੀਂ। ਇਸ ਕਰਕੇ ਮੈਂ ਉਹਨਾਂ ਨੂੰ ਨਾਲ ਨਹੀਂ ਲੈ ਕੇ ਗਿਆ। ਮੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ। ਰਾਹ ਵਿੱਚ ਮੇਰੇ ਕੋਲੋਂ ਗੱਡੀ ਵੀ ਨਹੀਂ ਚੱਲ ਰਹੀ ਸੀ। ਮੈਂ ਆਪਣੇ ਗਵਾਂਢੀਆਂ ਦੇ ਮੁੰਡੇ ਨੂੰ ਕਿਹਾ ਕਿ ਤੂੰ ਹੀ ਗੱਡੀ ਚਲਾ। ਮੈਂ ਬਸ ਦਿਲ ਛੱਡ ਗਿਆ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰਾ ਭਰਾ ਖਤਮ ਹੀ ਹੋ ਗਿਆ ਹੋਵੇ। ਰਾਹ ਖਤਮ ਹੋਣ 'ਚ ਨਹੀਂ ਆ ਰਿਹਾ ਸੀ। ਹਸਪੀਟਲ ਬੜਾ ਦੂਰ ਸੀ। ਬਸ ਮੈਨੂੰ ਇਹ ਸੀ ਕਿ ਕਦੋਂ ਮੈਂ ਆਪਣੇ ਭਰਾ ਕੋਲ ਪਹੁੰਚ ਜਾਵਾਂ। ਜਦੋਂ ਹਸਪੀਟਲ ਪਹੁੰਚੇ ਤਾਂ ਉਦੋਂ ਤੱਕ ਸਭ ਕੁਝ ਖਤਮ ਹੋ ਚੁੱਕਿਆ ਸੀ। ਡਾਕਟਰ ਨੇ ਮੇਰੇ ਭਰਾ ਨੂੰ ਐਡਮਿਟ ਕਰਨ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਮੇਰੇ ਭਰਾ ਦੀ ਮੌਤ ਹੋ ਚੁੱਕੀ ਸੀ। ਇਸ ਗੱਲ ਨੂੰ ਮੈਂ ਸਹਿਣ ਨਹੀਂ ਕਰ ਸਕਿਆ। ਮੈਂ ਉੱਥੇ ਹੀ ਹਸਪੀਟਲ ਵਿੱਚ ਉੱਚੀ ਉੱਚੀ ਰੋਣ ਲੱਗਾ। ਮੈਨੂੰ ਗੁਆਂਢੀਆਂ ਦੇ ਮੁੰਡੇ ਨੇ ਸਾਂਭਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਆਪਣਾ ਆਪ ਖੋ ਬੈਠਾ। ਇਸ ਤਰ੍ਹਾਂ ਅਚਾਨਕ ਭਰਾ ਦੀ ਮੌਤ ਹੋ ਜਾਣੀ ਮੇਰੇ ਲਈ ਬੜੀ ਦੁਖਦਾਈ ਖਬਰ ਸੀ। ਹੁਣ ਮੈਨੂੰ ਇਹ ਨਹੀਂ ਸਮਝ ਲੱਗ ਰਿਹਾ ਸੀ ਕਿ ਮੈਂ ਆਪਣੇ ਘਰ ਜਾ ਕੇ ਕੀ ਦੱਸੂੰਗਾ, ਕਿਉਂਕਿ ਮੰਮੀ ਤੇ ਭਰਜਾਈ ਤਾਂ ਮੇਰੇ ਭਰਾ ਦੀ ਵੇਟ ਕਰ ਰਹੀਆਂ ਸੀ ਕਿ ਕਦੋਂ ਉਹ ਘਰ ਆਊਗਾ, ਪਰ ਕੀ ਪਤਾ ਸੀ ਕਿ ਉਹ ਤਾਂ ਖਤਮ ਹੋ ਚੁੱਕਿਆ ਆ। ਮੈਨੂੰ ਪਤਾ ਮੈਂ ਕਿੰਨਾ ਪੱਥਰ ਦਿਲ ਕਰਕੇ ਉੱਥੋਂ ਆਪਣੇ ਭਰਾ ਨੂੰ ਲੈ ਕੇ ਘਰ ਗਿਆ। ਜਦੋਂ ਮੇਰੇ ਭਰਾ ਨੂੰ ਘਰ ਲੈ ਕੇ ਗਏ ਤਾਂ ਮੇਰੀ ਭਰਜਾਈ ਨੂੰ ਇੱਕਦਮ ਹੀ ਵੇਖ ਕੇ ਪਤਾ ਲੱਗ ਗਿਆ ਕਿ ਮੇਰਾ ਭਰਾ ਮਰ ਚੁੱਕਿਆ, ਕਿਉਂਕਿ ਉਹਦਾ ਮੂੰਹ ਢਕਿਆ ਹੋਇਆ ਸੀ। ਮੰਮੀ ਮੈਨੂੰ ਬਾਰ-ਬਾਰ ਪੁੱਛ ਰਹੀ ਸੀ ਕਿ ਕੀ ਹੋਇਆ, ਕੀ ਹੋਇਆ ਇਹਨੂੰ। ਮੈਂ ਕਿਹਾ ਸਭ ਕੁਝ ਖਤਮ ਹੋ ਚੁੱਕਿਆ। ਮੰਮੀ ਵੀ ਸਮਝ ਗਈ। ਸਾਡੇ ਘਰ ਵਿੱਚ ਚੀਕਾਂ ਰੌਲੀ ਪੈ ਗਈ। ਪਤਾ ਨਹੀਂ ਲੱਗ ਰਿਹਾ ਸੀ ਕਿ ਹੁਣ ਕੀ ਕਰਾਂ, ਕੀ ਨਾ ਕਰਾਂ। ਮੇਰੇ ਵੱਸ ਵਿੱਚ ਕੁਝ ਵੀ ਨਹੀਂ ਸੀ। ਭਰਜਾਈ ਤੇ ਤਾਂ ਚੂੜਾ ਵੀ ਨਹੀਂ ਲੱਥਿਆ ਸੀ ਕਿ ਉਹਨੂੰ ਵਿਧਵਾ ਹੋਣ ਦਾ ਦੁੱਖ ਮਿਲ ਗਿਆ। ਉਹ ਤਾਂ ਬਸ ਬੇਹੋਸ਼ ਹੀ ਹੋ ਗਈ। ਉਹਦੇ ਦੰਦਲਾਂ ਪੈਣ ਲੱਗ ਗਈਆਂ ਤੇ ਉਹ ਤਾਂ ਬਸ ਰੋਈ ਜਾ ਰਹੀ ਸੀ। ਉਹਨੂੰ ਕੋਈ ਸੁੱਧ ਬੁੱਧ ਹੀ ਨਹੀਂ ਸੀ। ਉਹ ਤਾਂ ਬਸ ਆਪਣਾ ਆਪ ਖੋ ਬੈਠੀ ਸੀ। ਇਸ ਦੁੱਖ ਨੇ ਤਾਂ ਮੰਮੀ ਤੇ ਭਾਬੀ ਨੂੰ ਨਿਚੋੜ ਕੇ ਰੱਖ ਦਿੱਤਾ। ਮੈਨੂੰ ਇਹ ਨਹੀਂ ਸਮਝ ਲੱਗ ਰਿਹਾ ਸੀ ਕਿ ਮੈਂ ਆਪਣੇ ਆਪ ਨੂੰ ਸੰਭਾਲਾਂ ਜਾਂ ਫਿਰ ਉਹਨਾਂ ਨੂੰ ਸੰਭਾਲਾਂ। ਮੇਰੇ ਕੋਲ ਕੁਝ ਬਚਿਆ ਹੀ ਨਹੀਂ ਸੀ। ਬਸ ਸਾਰਾ ਪਰਿਵਾਰ ਰੋਈ ਜਾ ਰਿਹਾ ਸੀ। ਮੰਮੀ ਦਾ ਬੁਢਾਪਾ ਰੁੱਲ ਗਿਆ ਸੀ। ਮੰਮੀ ਵੀ ਸਾਰਾ ਦਿਨ ਚੁੱਪ-ਚੁੱਪ ਰਹਿੰਦੀ ਸੀ ਤੇ ਭਾਬੀ ਦੇ ਪੇਕੇ ਭਾਬੀ ਨੂੰ ਵਾਪਸ ਘਰ ਲਿਜਾਣਾ ਚਾਹੁੰਦੇ ਸੀ, ਪਰ ਭਾਬੀ ਕਹਿੰਦੀ ਸੀ ਕਿ ਮੈਂ ਉਹਦੀ ਵਿਧਵਾ ਬਣ ਕੇ ਰਹਿਣਾ ਚਾਹੁੰਦੀ ਹਾਂ, ਮੈਂ ਹੋਰ ਕਿਤੇ ਵਿਆਹ ਨਹੀਂ ਕਰਵਾਉਣਾ। ਮੇਰੇ ਭਰਾ ਤੇ ਭਰਜਾਈ ਨੇ ਲਵ ਮੈਰਿਜ ਕਰਵਾਈ ਸੀ, ਜਿਸ ਕਰਕੇ ਉਹਨਾਂ 'ਚ ਬੜਾ ਪਿਆਰ ਸੀ। ਹੁਣ ਮੇਰੀ ਭਰਜਾਈ ਕਿਸੇ ਹੋਰ ਦੀ ਨਹੀਂ ਹੋਣਾ ਚਾਹੁੰਦੀ ਸੀ। ਉਹਨਾਂ ਦਾ ਰਿਲੇਸ਼ਨ ਕਾਫੀ ਟਾਈਮ ਦਾ ਸੀ, ਜਿਸ ਕਰਕੇ ਉਹਨਾਂ ਵਿੱਚ ਬੜਾ ਪਿਆਰ ਸੀ।
ਮੈਨੂੰ ਭਾਬੀ ਨੂੰ ਵੇਖ ਕੇ ਬੜਾ ਦੁੱਖ ਹੁੰਦਾ ਸੀ ਕਿ ਰੱਬ ਨੇ ਉਹਨਾਂ ਨੂੰ ਇਕੱਠੇ ਵੀ ਕੀਤਾ ਤੇ ਕੁਝ ਟਾਈਮ ਲਈ ਹੀ। ਉਹਨਾਂ ਦਾ ਰਿਲੇਸ਼ਨ ਘੱਟੋ ਘੱਟ 10 ਸਾਲ ਦਾ ਸੀ। ਉਹ 10 ਸਾਲ ਇੱਕ ਦੂਜੇ ਨਾਲ ਜੁੜੇ ਰਹੇ ਤੇ ਜਦੋਂ 10 ਸਾਲਾਂ ਬਾਅਦ ਵਿਆਹ ਹੋਇਆ ਤਾਂ ਸਿਰਫ ਥੋੜ੍ਹੇ ਮਹੀਨੇ ਇਕੱਠੇ ਰਹੇ ਤੇ ਥੋੜ੍ਹੇ ਮਹੀਨਿਆਂ ਬਾਅਦ ਹੀ ਉਹਨਾਂ ਨੂੰ ਰੱਬ ਨੇ ਅਲੱਗ ਕਰ ਦਿੱਤਾ। ਭਾਬੀ ਨੂੰ ਵੇਖ ਕੇ ਬੜਾ ਦੁੱਖ ਹੁੰਦਾ ਸੀ। ਲੋਕ ਤਾਂ ਇਹ ਚੀਜ਼ ਵੀ ਕਹਿੰਦੇ ਸੀ ਕਿ ਕਿਉਂ ਨਾ ਤੁਸੀਂ ਛੋਟੇ ਮੁੰਡੇ ਦੇ ਸਿਰ ਬਹੂ ਨੂੰ ਰੱਖ ਦਿਓ, ਪਰ ਮੈਂ ਇਸ ਲਈ ਤਿਆਰ ਨਹੀਂ ਸੀ ਕਿਉਂਕਿ ਮੈਨੂੰ ਪਤਾ ਸੀ ਕਿ ਭਾਬੀ ਮੇਰੇ ਭਰਾ ਨੂੰ ਹੀ ਪਿਆਰ ਕਰਦੀ ਤੇ ਭਾਬੀ ਵੀ ਇਸ ਲਈ ਤਿਆਰ ਨਹੀਂ ਸੀ। ਭਾਬੀ ਵੀ ਕਹਿੰਦੀ ਸੀ ਕਿ ਮੈਂ ਆਪਣੇ ਦਿਓਰ ਨਾਲ ਵਿਆਹ ਨਹੀਂ ਕਰਵਾਉਣਾ, ਮੈਂ ਬਸ ਇਸ ਘਰ ਵਿੱਚ ਉਹਦੀ ਹੀ ਵਿਧਵਾ ਬਣ ਕੇ ਰਹਿਣਾ ਆ। ਭਾਬੀ ਹਰ ਰੋਜ਼ ਰੋਂਦੀ ਰਹਿੰਦੀ ਸੀ, ਉਹਦਾ ਦੁੱਖ ਮੇਰੇ ਕੋਲੋਂ ਝੱਲਿਆ ਨਹੀਂ ਜਾਂਦਾ ਸੀ। ਇੱਕ ਦਿਨ ਮੈਂ ਭਾਬੀ ਨੂੰ ਕੋਲ ਬੈਠ ਕੇ ਸਮਝਾਇਆ ਕਿ ਤੁਸੀਂ ਆਪਣੇ ਘਰ ਵਾਪਸ ਚਲੇ ਜਾਓ ਤੇ ਵਾਪਸ ਜਾ ਕੇ ਤੁਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰੋ। ਭਾਬੀ ਕਹਿਣ ਲੱਗੀ, ਤੂੰ ਆਪਣੇ ਭਰਾ ਨੂੰ ਭੁੱਲ ਵੀ ਗਿਆ? ਮੈਂ ਕਿਹਾ, ਮੈਂ ਆਪਣੇ ਭਰਾ ਨੂੰ ਨਹੀਂ ਭੁੱਲਿਆ, ਪਰ ਤੁਹਾਡਾ ਦੁੱਖ ਮੇਰੇ ਕੋਲੋਂ ਵੇਖਿਆ ਨਹੀਂ ਜਾਂਦਾ। ਮਾਂ ਨੂੰ ਤਾਂ ਮੈਂ ਸੰਭਾਲ ਲੂੰਗਾ, ਪਰ ਤੁਹਾਡਾ ਬੜਾ ਹੀ ਔਖਾ ਆ, ਤੁਸੀਂ ਇੱਥੋਂ ਚਲੇ ਜਾਓ। ਪਰ ਭਾਬੀ ਇਸ ਗੱਲ ਨੂੰ ਨਹੀਂ ਮੰਨਦੀ ਸੀ। ਉਹ ਉਲਟਾ ਮੈਨੂੰ ਹੀ ਕਹਿਣ ਲੱਗੀ ਕਿ ਤੂੰ ਤਾਂ ਮੈਨੂੰ ਇੱਥੋਂ ਕੱਢ ਕੇ ਰਾਜੀ ਆ। ਮੈਂ ਕਿਹਾ, ਭਾਬੀ ਇੱਦਾਂ ਦੀ ਕੋਈ ਗੱਲ ਨਹੀਂ ਆ, ਬਸ ਮੈਨੂੰ ਤੁਹਾਡੇ 'ਤੇ ਤਰਸ ਬੜਾ ਆਉਂਦਾ ਆ, ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਇੱਥੋਂ ਚਲੇ ਜਾਓ। ਪਰ ਮੰਮੀ ਨਾਲ ਭਾਬੀ ਦਾ ਬੜਾ ਪਿਆਰ ਸੀ, ਮੰਮੀ ਵੀ ਉਹਨੂੰ ਘਰੋਂ ਨਹੀਂ ਕੱਢਣਾ ਚਾਹੁੰਦੀ ਸੀ। ਮੰਮੀ ਵੀ ਰੋਣ ਲੱਗ ਜਾਂਦੀ ਸੀ। ਮੰਮੀ ਕਹਿੰਦੀ ਸੀ ਕਿ ਇਹ ਮੇਰੀ ਨੂੰਹ ਨਹੀਂ ਆ। ਉਹ ਦੋਵੇਂ ਆਪਸ 'ਚ ਬੜਾ ਮਾਵਾਂ ਧੀਆਂ ਵਾਂਗ ਰਹਿੰਦੀਆਂ ਸੀ। ਇੱਕ ਗੱਲ ਹੋਰ ਸੋਚਣ ਵਾਲੀ ਸੀ ਕਿ ਭਰਾ ਦੀ ਮੌਤ ਤੋਂ ਬਾਅਦ ਭਾਬੀ ਪੇਕੇ ਵੀ ਬੜਾ ਘੱਟ ਜਾਂਦੀ ਸੀ। ਭਾਬੀ ਕਹਿੰਦੀ ਸੀ ਕਿ ਜਦੋਂ ਮੈਂ ਪੇਕੇ ਜਾਂਦੀ ਹਾਂ ਤਾਂ ਉਹ ਮੈਨੂੰ ਇਸ ਗੱਲ ਲਈ ਵਾਰ-ਵਾਰ ਫੋਰਸ ਕਰਦੇ ਆ ਕਿ ਤੂੰ ਵਿਆਹ ਕਰਵਾ ਲਾ, ਮੈਂ ਹੋਰ ਵਿਆਹ ਨਹੀਂ ਕਰਵਾਉਣਾ। ਉਹਦੇ ਘਰ ਦੇ ਉਹਨੂੰ ਬੜਾ ਪ੍ਰੈਸ਼ਰ ਪਾਉਂਦੇ ਸੀ, ਇਸ ਕਰਕੇ ਭਾਬੀ ਆਪਣੇ ਪੇਕੇ ਘਰ ਵੀ ਬੜਾ ਘੱਟ ਜਾਂਦੀ ਸੀ। ਪਰ ਉਹਦੇ ਘਰ ਦੇ ਵੀ ਸਹੀ ਸੀ, ਉਹ ਵੀ ਆਪਣੀ ਧੀ ਨੂੰ ਇਸ ਤਰ੍ਹਾਂ ਨਹੀਂ ਵੇਖ ਸਕਦੇ ਸੀ, ਇਸ ਕਰਕੇ ਉਹ ਆਪਣੀ ਧੀ ਦਾ ਦੂਜਾ ਵਿਆਹ ਕਰਨਾ ਚਾਹੁੰਦੇ ਸੀ। ਹੁਣ ਮੇਰੇ ਭਰਾ ਨੂੰ ਮਰੇ ਹੋਏ ਸਾਲ ਹੋ ਗਿਆ ਸੀ ਤੇ ਹੁਣ ਭਾਬੀ ਅੱਗੇ ਨਾਲੋਂ ਥੋੜ੍ਹੀ ਠੀਕ ਹੋਣ ਲੱਗ ਗਈ ਸੀ। ਇੱਕ ਦਿਨ ਮੈਂ ਮੰਮੀ ਨੂੰ ਕਿਹਾ ਕਿ ਆਪਾਂ ਇੱਦਾਂ ਕਰਦੇ ਹਾਂ, ਭਾਬੀ ਨੂੰ ਕਿਤੇ ਸ਼ਹਿਰ 'ਚ ਕੋਈ ਕੰਮ ਲਾ ਦਿੰਦੇ ਹਾਂ, ਇਹਦਾ ਦਿਮਾਗ ਉੱਧਰ ਲੱਗਿਆ ਰਹੂਗਾ। ਪਰ ਭਾਬੀ ਨਹੀਂ ਮੰਨਦੀ ਸੀ। ਉਹ ਕਹਿੰਦੀ ਸੀ ਕਿ ਮੈਂ ਕਿਤੇ ਨਹੀਂ ਜਾਣਾ, ਜੇ ਮੈਂ ਬਾਹਰ ਜਾਊਂਗੀ ਤਾਂ ਲੋਕ ਮੈਨੂੰ ਬੁਰੀ ਨਜ਼ਰ ਨਾਲ ਵੇਖਣਗੇ। ਭਾਬੀ ਕਰੈਕਟਰ ਪੱਖੋਂ ਬੜੀ ਸਹੀ ਸੀ, ਉਹ ਮੇਰੇ ਭਰਾ ਤੋਂ ਬਿਨਾਂ ਕਿਸੇ ਹੋਰ ਬਾਰੇ ਨਹੀਂ ਸੋਚ ਸਕਦੀ ਸੀ। ਹੁਣ ਮੈਂ ਵੀ ਅੱਗੇ ਨਾਲੋਂ ਸਿਆਣਾ ਹੋ ਗਿਆ ਸੀ। ਮੈਂ ਕਾਲਜ ਤੋਂ ਹਟ ਗਿਆ ਸੀ, ਹੁਣ ਮੈਂ ਘਰ ਦੀ ਜ਼ਿੰਮੇਵਾਰੀ ਸਮਝਦਾ ਸੀ। ਮੈਂ ਆਪਣੇ ਘਰ ਵਿੱਚ ਰਹਿ ਕੇ ਸਾਰੇ ਕੰਮ ਕਰਦਾ ਸੀ, ਖੇਤੀ ਦਾ ਕੰਮ ਵੀ ਆਪ ਹੀ ਸਾਂਭ ਲਿਆ ਸੀ। ਭਾਬੀ ਮੈਨੂੰ ਬੜਾ ਕਹਿੰਦੀ ਸੀ ਕਿ ਤੂੰ ਆਪਣੀ ਪੜ੍ਹਾਈ ਜਾਰੀ ਰੱਖ, ਪਰ ਮੈਂ ਪੜ੍ਹਾਈ ਨਹੀਂ ਕਰਨਾ ਚਾਹੁੰਦਾ ਸੀ ਕਿਉਂਕਿ ਮੈਨੂੰ ਆਪਣੇ ਘਰ ਦਾ ਬੜਾ ਫਿਕਰ ਰਹਿੰਦਾ ਸੀ। ਇੱਕ ਦਿਨ ਬੜੀ ਠੰਡ ਸੀ, ਠੰਡ ਦਾ ਮੌਸਮ ਸੀ। ਮੈਂ ਖੇਤ 'ਚੋਂ ਘਰ ਵਾਪਸ ਆਇਆ ਸੀ। ਮੈਂ ਵੇਖਿਆ ਕਿ ਭਾਬੀ ਵਿਹੜੇ ਵਿੱਚ ਬੈਠ ਕੇ ਆਪਣੇ ਵਾਲ ਸੁਕਾ ਰਹੀ ਸੀ। ਮੈਂ ਭਾਬੀ ਨੂੰ ਕਿਹਾ ਕਿ ਇੰਨੀ ਠੰਡ ਆ, ਤੁਸੀਂ ਵਿਹੜੇ 'ਚ ਬੈਠੇ ਹੋ, ਉੱਪਰ ਦੀ ਧੁੱਪ ਵੀ ਨਹੀਂ ਆ, ਤੁਸੀਂ ਅੰਦਰ ਬੈਠ ਜਾਣਾ ਸੀ। ਭਾਬੀ ਕਹਿਣ ਲੱਗੀ, ਕੋਈ ਗੱਲ ਨਹੀਂ। ਮੈਨੂੰ ਭਾਬੀ ਦੀ ਬੜੀ ਫਿਕਰ ਲੱਗੀ ਰਹਿੰਦੀ ਸੀ। ਇਸ ਤੋਂ ਪਹਿਲਾਂ ਕਿ ਭਾਬੀ ਅੰਦਰ ਜਾਂਦੀ, ਉਹ ਚੱਕਰ ਖਾ ਕੇ ਉੱਥੇ ਹੀ ਡਿੱਗ ਗਈ। ਭਾਬੀ ਬੜੀ ਕਮਜ਼ੋਰ ਹੋ ਚੁੱਕੀ ਸੀ। ਮੈਂ ਭਾਬੀ ਨੂੰ ਚੁੱਕ ਕੇ ਜਲਦੀ ਜਲਦੀ ਅੰਦਰ ਲੈ ਗਿਆ ਤੇ ਉਸ ਟਾਈਮ ਮੰਮੀ ਵੀ ਘਰ ਨਹੀਂ ਸੀ। ਭਾਬੀ ਬੇਹੋਸ਼ ਹੋ ਚੁੱਕੀ ਸੀ। ਮੈਂ ਉਹਨੂੰ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਭਾਬੀ ਦੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰੇ। ਉਹ ਥੋੜ੍ਹੀ ਜਿਹੀ ਹੋਸ਼ ਵਿੱਚ ਆਈ, ਪਰ ਅੱਖਾਂ ਉਹਦੀਆਂ ਅਜੇ ਵੀ ਬੰਦ ਸੀ। ਆਪ ਵੀ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਰਹੀ ਸੀ ਤੇ ਵਾਰ-ਵਾਰ ਮੈਨੂੰ ਕਹਿ ਰਹੀ ਸੀ ਕਿ ਮੇਰੇ ਕੋਲੋਂ ਦੂਰ ਨਾ ਜਾ। ਉਹ ਆਪਣੇ ਘਰ ਵਾਲੇ ਦਾ ਨਾਮ, ਮਤਲਬ ਮੇਰੇ ਭਰਾ ਦਾ ਨਾਂ ਲੈ ਰਹੀ ਸੀ। ਉਹਨੂੰ ਲੱਗ ਰਿਹਾ ਸੀ ਕਿ ਉਹਦਾ ਘਰ ਵਾਲਾ ਉਹਦੀਆਂ ਬਾਹਾਂ ਵਿੱਚ ਆ ਰਿਹਾ, ਕਿਉਂਕਿ ਮੈਂ ਸੋਚਦਾ ਸੀ ਕਿ ਜੇ ਮੈਂ ਉਹਨੂੰ ਉਠਾ ਦੂੰਗਾ ਤਾਂ ਸ਼ਾਇਦ ਉਹਦਾ ਦਿਲ ਟੁੱਟ ਜੂਗਾ। ਥੋੜ੍ਹੇ ਟਾਈਮ ਲਈ ਹੀ ਸਹੀ, ਚੱਲ ਉਹਨੂੰ ਥੋੜ੍ਹੀ ਖੁਸ਼ੀ ਮਿਲ ਰਹੀ ਸੀ। ਮੈਨੂੰ ਵਧੀਆ ਲੱਗ ਰਿਹਾ ਸੀ। ਉਹ ਆਪਣਾ ਘਰ ਵਾਲਾ ਸਮਝ ਕੇ ਮੇਰੇ ਨਾਲ ਗੱਲਾਂ ਕਰ ਰਹੀ ਸੀ, ਪਰ ਉਹ ਮੇਰੇ ਹੋਰ ਨਜ਼ਦੀਕ ਹੁੰਦੀ ਜਾ ਰਹੀ ਸੀ। ਮੰਮੀ ਉਸ ਟਾਈਮ ਘਰ ਨਹੀਂ ਸੀ, ਮੰਮੀ ਦਵਾਈ ਲੈਣ ਗਈ ਹੋਈ ਸੀ, ਪਰ ਮੈਨੂੰ ਥੋੜ੍ਹਾ ਡਰ ਵੀ ਲੱਗ ਰਿਹਾ ਸੀ ਤੇ ਥੋੜ੍ਹੀ ਘਬਰਾਹਟ ਵੀ ਹੋ ਰਹੀ ਸੀ। ਬੇਸ਼ੱਕ ਭਾਬੀ ਮੇਰੀਆਂ ਬਾਹਾਂ ਵਿੱਚ ਆਪਣੀ ਮਰਜ਼ੀ ਨਾਲ ਸੀ, ਫਿਰ ਵੀ ਮੈਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਮੈਨੂੰ ਗਲਤ ਨਾ ਸਮਝ ਲਵੇ। ਇਸ ਤਰ੍ਹਾਂ ਹੌਲੀ-ਹੌਲੀ ਹੁਣ ਮੈਨੂੰ ਵੀ ਥੋੜ੍ਹਾ ਚੰਗਾ ਚੰਗਾ ਫੀਲ ਹੋਣ ਲੱਗਾ। ਅਸੀਂ ਦੋਵੇਂ ਇੱਕ ਦੂਜੇ ਦੇ ਨਾਲ ਲੱਗ ਗਏ। ਉਹਦੀਆਂ ਜ਼ੁਲਫਾਂ ਗਿੱਲੀਆਂ ਸੀ ਤੇ ਮੇਰੇ ਨਾਲ ਉਹਦੀਆਂ ਜ਼ੁਲਫਾਂ ਲੱਗ ਰਹੀਆਂ ਸੀ ਤੇ ਮੈਨੂੰ ਕੁਝ ਕੁਝ ਹੋ ਰਿਹਾ ਸੀ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਇਹ ਸਭ ਕੀ ਹੋ ਰਿਹਾ। ਅਸੀਂ ਦੋਵੇਂ ਇੱਕ ਦੂਜੇ ਵਿੱਚ ਖੋਈ ਜਾ ਰਹੇ ਸੀ। ਮੈਂ ਵੀ ਆਪਣੇ ਕੰਟਰੋਲ ਨੂੰ ਖੋ ਬੈਠਾ, ਮੈਂ ਬੇਵਸ ਹੋ ਗਿਆ। ਹੁਣ ਕੁਝ ਵੀ ਮੇਰੇ ਵੱਸ 'ਚ ਨਹੀਂ ਰਿਹਾ ਸੀ ਤੇ ਅਸੀਂ ਦੋਵੇਂ ਕਦੋਂ ਇੱਕ ਹੋ ਗਏ ਸਾਨੂੰ ਪਤਾ ਹੀ ਨਹੀਂ ਲੱਗਾ। ਅਸੀਂ ਦੋਵੇਂ ਇੱਕ ਦੂਜੇ ਨਾਲ ਪੂਰੇ ਨਜ਼ਾਰੇ ਲੈਣ ਲੱਗੇ। ਇਸ ਪਲ ਦਾ ਨਜ਼ਾਰਾ ਅਸੀਂ ਦੋਵੇਂ ਮਾਣਨ ਲੱਗੇ। ਇਹ ਸਭ ਹੋਣ ਤੋਂ ਬਾਅਦ ਇੱਕਦਮ ਹੀ ਭਾਬੀ ਦੀ ਅੱਖ ਖੁੱਲ੍ਹ ਗਈ ਤੇ ਮੈਨੂੰ ਕਹਿਣ ਲੱਗੀ, ਇਹ ਤੂੰ ਕੀ ਕਰ ਰਿਹਾ? ਮੈਂ ਕਿਹਾ, ਭਾਬੀ ਤੁਸੀਂ ਮੈਨੂੰ ਫੜੀ ਜਾ ਰਹੇ ਸੀ, ਤੁਸੀਂ ਵੀਰੇ ਦਾ ਭੁਲੇਖਾ ਖਾ ਗਏ, ਇਸ ਕਰਕੇ ਤੁਸੀਂ ਮੈਨੂੰ ਫੜ ਰਹੇ ਸੀ। ਭਾਬੀ ਕਹਿਣ ਲੱਗੀ, ਮੈਨੂੰ ਨਹੀਂ ਪਤਾ ਲੱਗਾ ਮੈਂ ਕਦੋਂ ਬੇਹੋਸ਼ ਹੋ ਗਈ, ਮੈਨੂੰ ਨਹੀਂ ਸਮਝ ਲੱਗੀ, ਪਰ ਤੈਨੂੰ ਤਾਂ ਹੋਸ਼ ਹੈਗੀ ਸੀ, ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਤੂੰ ਸਭ ਕੁਝ ਖਤਮ ਕਰ ਦਿੱਤਾ, ਤੂੰ ਸਭ ਗਲਤ ਕਰ ਦਿੱਤਾ। ਮੈਂ ਭਾਬੀ ਨੂੰ ਕਿਹਾ ਕਿ ਮੈਂ ਕੁਝ ਵੀ ਜਾਣ ਬੁੱਝ ਕੇ ਨਹੀਂ ਕਰਿਆ ਭਾਬੀ, ਇਹ ਸਭ ਅਣਜਾਣਪੁਣੇ ਵਿੱਚ ਹੋ ਗਿਆ। ਮੈਂ ਤੁਹਾਡੇ ਬਾਰੇ ਕਦੇ ਵੀ ਗਲਤ ਨਹੀਂ ਸੋਚਿਆ, ਪਰ ਪਤਾ ਨਹੀਂ ਇਹ ਸਭ ਕਿਵੇਂ ਹੋ ਗਿਆ, ਮੈਨੂੰ ਖੁਦ ਨੂੰ ਸਮਝ ਨਹੀਂ ਲੱਗ ਰਹੀ। ਭਾਬੀ ਮੈਨੂੰ ਕਹਿਣ ਲੱਗੀ ਕਿ ਤੂੰ ਜਾਣ ਬੁੱਝ ਕੇ ਇਹ ਸਭ ਕੀਤਾ ਆ। ਮੈਂ ਉਹਨੂੰ ਬਾਰ-ਬਾਰ ਸਮਝਾ ਰਿਹਾ ਸੀ ਕਿ ਮੈਂ ਇੱਦਾਂ ਦਾ ਕੁਝ ਨਹੀਂ ਕੀਤਾ, ਪਰ ਫਿਰ ਵੀ ਉਹ ਮੇਰੇ 'ਤੇ ਦੋਸ਼ ਲਗਾ ਰਹੀ ਸੀ। ਉਹ ਬੈਠ ਕੇ ਰੋਣ ਲੱਗ ਗਈ ਤੇ ਕਹਿਣ ਲੱਗੀ ਕਿ ਜੇ ਅੱਜ ਤੇਰਾ ਭਰਾ ਹੁੰਦਾ ਤਾਂ ਉਹਨੇ ਕੀ ਸੋਚਣਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਇਹ ਸਭ ਜਾਣ ਬੁੱਝ ਕੇ ਨਹੀਂ ਕੀਤਾ, ਮੈਂ ਸੱਚ ਕਹਿ ਰਿਹਾ, ਤੁਸੀਂ ਮੈਨੂੰ ਆਪਣੇ ਵੱਲ ਖਿੱਚ ਰਹੇ ਸੀ। ਮੈਨੂੰ ਲੱਗ ਰਿਹਾ ਸੀ ਕਿ ਉਸ ਟਾਈਮ ਮੈਨੂੰ ਤੁਹਾਡਾ ਦਿਲ ਨਹੀਂ ਤੋੜਨਾ ਚਾਹੀਦਾ, ਇਸ ਕਰਕੇ ਬਸ ਤੁਹਾਨੂੰ ਨਹੀਂ ਰੋਕ ਰਿਹਾ ਸੀ। ਮੈਂ ਕਦੋਂ ਬੇਕੰਟਰੋਲ ਹੋ ਗਿਆ ਇਹ ਸਭ ਦਾ ਤਾਂ ਮੈਨੂੰ ਵੀ ਨਹੀਂ ਪਤਾ ਲੱਗਿਆ। ਮੈਂ ਭਾਬੀ ਨੂੰ ਬੜਾ ਸਮਝਾ ਰਿਹਾ ਸੀ, ਪਰ ਉਹ ਮੇਰੇ ਨਾਲ ਗੁੱਸੇ ਹੋ ਗਈ। ਇੰਨੇ ਟਾਈਮ ਤੱਕ ਮੰਮੀ ਵੀ ਆ ਗਈ। ਮੈਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਭਾਬੀ ਕੁਝ ਵੀ ਮੰਮੀ ਨੂੰ ਨਾ ਦੱਸ ਦੇਵੇ, ਪਰ ਭਾਬੀ ਨੇ ਅਜਿਹਾ ਕੁਝ ਵੀ ਨਾ ਕੀਤਾ। ਭਾਬੀ ਨੇ ਕੋਈ ਗੱਲ ਮੰਮੀ ਨੂੰ ਨਾ ਦੱਸੀ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ। ਭਾਬੀ ਮੇਰੇ ਨਾਲ ਗੁੱਸੇ ਰਹਿੰਦੀ ਸੀ। ਉਹ ਮੰਮੀ ਸਾਹਮਣੇ ਤਾਂ ਮੈਨੂੰ ਬੁਲਾ ਲੈਂਦੀ ਸੀ, ਪਰ ਉੱਦਾਂ ਮੈਨੂੰ ਨਹੀਂ ਬੁਲਾਉਂਦੀ ਸੀ।
ਮੈਂ ਕਈ ਵਾਰ ਭਾਬੀ ਨਾਲ ਇਸ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਭਾਬੀ ਨੇ ਮੈਨੂੰ ਰਿਸਪੌਂਸ ਹੀ ਨਹੀਂ ਦਿੱਤਾ ਸੀ। ਉਹ ਮੈਨੂੰ ਮੌਕਾ ਹੀ ਨਹੀਂ ਦਿੰਦੀ ਸੀ ਕਿ ਮੈਂ ਉਹਨਾਂ ਨਾਲ ਗੱਲ ਕਰ ਸਕਾਂ। ਮੈਨੂੰ ਦਿਲ ਵਿੱਚ ਬੜਾ ਬੁਰਾ ਲੱਗ ਰਿਹਾ ਸੀ, ਆਪਣੇ ਆਪ 'ਤੇ ਬੜਾ ਪਛਤਾਵਾ ਹੋ ਰਿਹਾ ਸੀ ਕਿ ਮੈਂ ਕਿਉਂ ਇੱਦਾਂ ਕੀਤਾ, ਪਰ ਮੈਂ ਕੀ ਕਰਦਾ, ਮੈਂ ਕੁਝ ਵੀ ਜਾਣਬੁੱਝ ਕੇ ਨਹੀਂ ਕੀਤਾ ਸੀ। ਇੱਕ ਦਿਨ ਸਾਰੀ ਰਾਤ ਮੈਂ ਇਸ ਗੱਲ ਬਾਰੇ ਹੀ ਸੋਚਦਾ ਰਿਹਾ। ਜਿਸ ਦਿਨ ਦਾ ਭਾਬੀ ਨਾਲ ਮੈਂ ਉਹ ਪਲ ਬਿਤਾ ਲਏ ਸੀ, ਉਸ ਦਿਨ ਦੀ ਮੈਨੂੰ ਭਾਬੀ ਨਾਲ ਥੋੜ੍ਹੀ ਜਿਹੀ ਅਟੈਚਮੈਂਟ ਹੋਣ ਲੱਗ ਗਈ ਸੀ। ਮੈਂ ਭਾਬੀ ਬਾਰੇ ਸੋਚਣ ਲੱਗ ਗਿਆ ਸੀ। ਪਹਿਲਾਂ ਮੈਂ ਭਾਬੀ ਬਾਰੇ ਅਜਿਹਾ ਕਦੇ ਕੁਝ ਨਹੀਂ ਸੋਚਿਆ ਸੀ। ਬੇਸ਼ੱਕ ਮੈਂ ਥੋੜ੍ਹਾ ਰੋਮਾਂਟਿਕ ਕਿਸਮ ਦਾ ਮੁੰਡਾ ਸੀ, ਪਰ ਫਿਰ ਵੀ ਮੈਂ ਆਪਣੇ 'ਤੇ ਕੰਟਰੋਲ ਰੱਖਿਆ ਸੀ। ਜਿਸ ਤਰ੍ਹਾਂ ਘਰ ਵਿੱਚ ਵਿਧਵਾ ਭਾਬੀ ਸੀ, ਮੈਂ ਕਦੇ ਵੀ ਉਹਦੇ ਨਾਲ ਗਲਤ ਨਹੀਂ ਕੀਤਾ ਸੀ, ਨਾ ਹੀ ਉਹਨੂੰ ਕਦੇ ਗਲਤ ਨਜ਼ਰ ਨਾਲ ਵੇਖਿਆ ਸੀ। ਮੈਂ ਭਰਾ ਦੀ ਮੌਤ ਤੋਂ ਬਾਅਦ ਬੜਾ ਸਮਝਦਾਰ ਹੋ ਗਿਆ ਸੀ। ਮੈਂ ਸਾਰੇ ਘਰ ਦੀ ਜ਼ਿੰਮੇਵਾਰੀ ਆਪਣੇ ਸਿਰ 'ਤੇ ਲਈ ਹੋਈ ਸੀ। ਮੈਂ ਭਾਬੀ ਨੂੰ ਕਦੇ ਵੀ ਗਲਤ ਨਜ਼ਰ ਨਾਲ ਨਹੀਂ ਵੇਖਿਆ ਸੀ। ਪਰ ਉਸ ਦਿਨ ਭਾਬੀ ਨੇ ਖੁਦ ਹੀ ਮੈਨੂੰ ਆਪਣੇ ਵੱਲ ਨੂੰ ਖਿੱਚ ਲਿਆ ਤਾਂ ਮੈਂ ਆਪਣਾ ਆਪ ਖੋ ਬੈਠਾ। ਇਹ ਸਭ ਇੱਕ ਅਣਜਾਣਪੁਣੇ ਵਿੱਚ ਹੋ ਗਿਆ ਸੀ। ਮੈਂ ਰਾਤ ਨੂੰ ਇਹ ਸੋਚ ਰਿਹਾ ਸੀ ਕਿ ਕਿਉਂ ਨਾ ਮੈਂ ਭਾਬੀ ਨਾਲ ਆਪਣਾ ਰਿਸ਼ਤਾ ਬਣਾ ਲਵਾਂ, ਕਿਉਂਕਿ ਜੋ ਇੱਕ ਪਤੀ ਪਤਨੀ 'ਚ ਹੁੰਦਾ ਉਹ ਸਭ ਸਾਡੇ ਵਿੱਚ ਹੋ ਚੁੱਕਾ ਸੀ। ਹੁਣ ਭਾਬੀ ਵੀ ਦਾਗੀ ਹੋ ਚੁੱਕੀ ਸੀ। ਮੈਂ ਉਹਨੂੰ ਪਤਨੀ ਦਾ ਦਰਜਾ ਦੇਣਾ ਚਾਹੁੰਦਾ ਸੀ, ਕਿਉਂਕਿ ਇਸ ਰਿਸ਼ਤੇ ਨੂੰ ਹੁਣ ਮੈਂ ਨਾਮ ਦੇਣਾ ਚਾਹੁੰਦਾ ਸੀ। ਜੋ ਸਭ ਸਾਡੇ ਵਿੱਚ ਹੋਇਆ ਸੀ ਉਹ ਇੱਕ ਨਜਾਇਜ਼ ਰਿਸ਼ਤਾ ਵੱਜਣਾ ਸੀ। ਬੇਸ਼ੱਕ ਇਹ ਸਭ ਸਾਡੀ ਮਰਜ਼ੀ ਨਾਲ ਨਹੀਂ ਹੋਇਆ ਸੀ, ਪਰ ਫਿਰ ਵੀ ਜੋ ਗਲਤ ਹੋਇਆ ਸੀ ਉਹਨੂੰ ਬਦਲਿਆ ਨਹੀਂ ਜਾ ਸਕਦਾ ਸੀ। ਜੋ ਗਲਤ ਹੋਣਾ ਸੀ ਉਹ ਹੋ ਚੁੱਕਿਆ ਸੀ। ਇਸ ਕਰਕੇ ਮੈਂ ਭਾਬੀ ਨਾਲ ਇਸ ਬਾਰੇ ਗੱਲ ਕਰਨਾ ਚਾਹੁੰਦਾ ਸੀ, ਪਰ ਭਾਬੀ ਮੈਨੂੰ ਮੌਕਾ ਹੀ ਨਹੀਂ ਦਿੰਦੀ ਸੀ। ਇੱਕ ਦਿਨ ਮੈਂ ਭਾਬੀ ਨੂੰ ਬਾਂਹ ਫੜੀ ਤੇ ਰੋਕ ਲਿਆ। ਮੈਂ ਭਾਬੀ ਨੂੰ ਕਿਹਾ ਕਿ ਅੱਜ ਤੁਹਾਨੂੰ ਮੇਰੀ ਗੱਲ ਸੁਣਨੀ ਪਊਗੀ। ਭਾਬੀ ਕਹਿਣ ਲੱਗੀ ਕਿ ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਪਰ ਫਿਰ ਵੀ ਮੈਂ ਭਾਬੀ ਨੂੰ ਧੱਕੇ ਨਾਲ ਆਪਣੀ ਗੱਲ ਕਹਿ ਦਿੱਤੀ। ਮੈਂ ਭਾਬੀ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਮੈਂ ਇਸ ਰਿਸ਼ਤੇ ਨੂੰ ਨਾਮ ਦੇਣਾ ਚਾਹੁੰਦਾ, ਤੁਸੀਂ ਕਿੰਨਾ ਟਾਈਮ ਇਸ ਤਰ੍ਹਾਂ ਇਕੱਲੇ ਜ਼ਿੰਦਗੀ ਕੱਟ ਲਵੋਗੇ? ਭਾਬੀ ਕਹਿਣ ਲੱਗੀ ਇਹ ਕਦੇ ਨਹੀਂ ਹੋ ਸਕਦਾ। ਮੈਂ ਭਾਬੀ ਨੂੰ ਕਿਹਾ ਤੁਹਾਨੂੰ ਇਹ ਸਭ ਕਰਨਾ ਹੀ ਪਊਗਾ। ਭਾਬੀ ਕਹਿਣ ਲੱਗੀ ਕਿ ਮੈਂ ਆਪਣੇ ਘਰ ਵਾਲੇ ਦੀ ਵਿਧਵਾ ਬਣ ਕੇ ਰਹਿਣਾ ਚਾਹੁੰਦੀ ਹਾਂ। ਮੈਂ ਭਾਬੀ ਨੂੰ ਕਿਹਾ ਕਿ ਜੋ ਕੁਝ ਆਪਣੇ 'ਚ ਬੇਸ਼ੱਕ ਅਣਜਾਣਪੁਣੇ ਨਾਲ ਹੋਇਆ, ਪਰ ਹੁਣ ਮੈਂ ਇਸ ਰਿਸ਼ਤੇ ਨੂੰ ਨਾਮ ਦੇਣਾ ਚਾਹੁੰਦਾ ਹਾਂ। ਪਰ ਪਹਿਲਾਂ ਮੈਂ ਇਹ ਗੱਲ ਮੰਮੀ ਨਾਲ ਕਰਨੀ ਚਾਹੁੰਦਾ ਸੀ। ਫਿਰ ਮੈਂ ਸੋਚਿਆ ਕਿ ਪਹਿਲਾਂ ਮੈਨੂੰ ਇਸ ਬਾਰੇ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਆ। ਭਾਬੀ ਕਹਿਣ ਲੱਗੀ ਕਿ ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਬਣਾਉਣਾ, ਤੂੰ ਬੇਵਫਾ ਆ। ਭਾਬੀ ਪਤਾ ਨਹੀਂ ਮੇਰੇ 'ਤੇ ਕੀ ਕੀ ਇਲਜ਼ਾਮ ਲਗਾ ਰਹੀ ਸੀ, ਜੋ ਕਿ ਮੈਂ ਕੀਤਾ ਵੀ ਨਹੀਂ ਸੀ, ਉਹ ਸਭ ਮੈਨੂੰ ਕਹਿ ਰਹੀ ਸੀ। ਪਰ ਮੈਨੂੰ ਭਾਬੀ ਦੀਆਂ ਗੱਲਾਂ ਦਾ ਕੋਈ ਗੁੱਸਾ ਨਹੀਂ ਸੀ, ਕਿਉਂਕਿ ਉਹ ਇੱਕ ਔਰਤ ਸੀ, ਉਹਦਾ ਗੁੱਸਾ ਕਰਨਾ ਜਾਇਜ਼ ਸੀ, ਕਿਉਂਕਿ ਉਹਨੇ ਵੀ ਇਹ ਜਾਣਬੁੱਝ ਕੇ ਨਹੀਂ ਕੀਤਾ ਸੀ, ਮੈਂ ਵੀ ਕੁਝ ਜਾਣਬੁੱਝ ਕੇ ਨਹੀਂ ਕੀਤਾ ਸੀ। ਭਾਬੀ ਨੇ ਤਾਂ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਸੀ। ਫਿਰ ਮੈਂ ਆਪਣੀ ਮੰਮੀ ਨਾਲ ਇਸ ਬਾਰੇ ਗੱਲ ਕੀਤੀ। ਮੰਮੀ ਨਾਲ ਇਸ ਬਾਰੇ ਗੱਲ ਕਰਨ 'ਤੇ ਮੰਮੀ ਮੈਨੂੰ ਕਹਿਣ ਲੱਗੀ ਕਿ ਤੇਰੀ ਭਾਬੀ ਇਸ ਲਈ ਮੰਨ ਜੂਗੀ? ਮੈਂ ਮੰਮੀ ਨੂੰ ਕਿਹਾ ਕਿ ਮੈਨੂੰ ਉਹਨਾਂ 'ਤੇ ਬੜਾ ਤਰਸ ਆਉਂਦਾ ਕਿ ਇਸ ਤਰ੍ਹਾਂ ਉਹ ਕਿੰਨਾ ਟਾਈਮ ਜ਼ਿੰਦਗੀ ਕੱਟਣਗੇ।
ਤਾਂ ਮੰਮੀ ਕਹਿਣ ਲੱਗੀ, ਇਸ ਗੱਲ ਦੀ ਫਿਕਰ ਤਾਂ ਮੈਨੂੰ ਵੀ ਰਹਿੰਦੀ ਆ, ਪਰ ਉਹਨੇ ਇਸ ਗੱਲ ਲਈ ਮੰਨਣਾ ਨਹੀਂ ਆ। ਮੈਂ ਮੰਮੀ ਨੂੰ ਕਿਹਾ ਕਿ ਇਸ ਗੱਲ ਲਈ ਭਾਬੀ ਨੂੰ ਮਨਾਉਣਾ ਹੀ ਪਊਗਾ। ਮੰਮੀ ਨੇ ਵੀ ਕੋਸ਼ਿਸ਼ ਕੀਤੀ। ਮੰਮੀ ਨੇ ਭਾਬੀ ਨਾਲ ਇਸ ਬਾਰੇ ਗੱਲ ਕੀਤੀ, ਪਰ ਭਾਬੀ ਨੇ ਨਾ ਕਰ ਦਿੱਤੀ। ਫਿਰ ਹੌਲੀ-ਹੌਲੀ ਕਿਸੇ ਤਰ੍ਹਾਂ ਅਸੀਂ ਭਾਬੀ ਨੂੰ ਮਨਾ ਲਿਆ। ਭਾਬੀ ਦੇ ਪੇਕਿਆਂ ਨੂੰ ਬੁਲਾ ਕੇ ਇਸ ਰਿਸ਼ਤੇ ਲਈ ਮਨਾ ਲਿਆ। ਭਾਬੀ ਮੈਨੂੰ ਕਹਿਣ ਲੱਗੀ, ਬੇਸ਼ੱਕ ਤੂੰ ਮੇਰੇ ਨਾਲ ਰਿਸ਼ਤਾ ਕਰਵਾ ਰਿਹਾ, ਪਰ ਤੂੰ ਸਾਰੀ ਜ਼ਿੰਦਗੀ ਮੇਰਾ ਪਿਆਰ ਨਹੀਂ ਪਾਏਂਗਾ। ਮੈਂ ਭਾਬੀ ਨੂੰ ਕਿਹਾ ਕਿ ਮੈਨੂੰ ਇਸ ਗੱਲ ਲਈ ਬੜਾ ਸਕੂਨ ਮਿਲ ਜਾਣਾ ਕਿ ਮੈਂ ਤੁਹਾਡੀ ਜ਼ਿੰਮੇਵਾਰੀ ਚੁੱਕ ਲਈ, ਮੈਨੂੰ ਇਸ ਗੱਲ ਨਾਲ ਕੋਈ ਨਹੀਂ ਕਿ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ। ਫਿਰ ਸਾਡਾ ਰਿਸ਼ਤਾ ਹੋ ਗਿਆ। ਸਾਰੇ ਬੜੇ ਖੁਸ਼ ਸੀ, ਕਿਉਂਕਿ ਭਾਬੀ ਨੂੰ ਇਸ ਤਰ੍ਹਾਂ ਖੁਸ਼ ਵੇਖ ਕੇ ਉਹਦੇ ਪੇਕਿਆਂ ਨੂੰ ਵੀ ਬੜੀ ਖੁਸ਼ੀ ਮਿਲੀ ਸੀ। ਮੈਨੂੰ ਵੀ ਇੱਕ ਸਕੂਨ ਜਿਹਾ ਮਿਲ ਗਿਆ ਸੀ। ਮੈਂ ਉਹਨਾਂ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ ਸੀ। ਸਾਡਾ ਵਿਆਹ ਹੋ ਗਿਆ ਤੇ ਅਸੀਂ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ। ਪਹਿਲਾਂ ਤਾਂ ਮੈਂ ਤੇ ਭਾਬੀ ਇੱਕ ਕਮਰੇ ਵਿੱਚ ਸੌਂਦੇ ਸੀ, ਪਰ ਅਲੱਗ-ਅਲੱਗ। ਉਹ ਇੱਕ ਮੰਜਾ ਡਾਹ ਕੇ ਉੱਥੇ ਸੌਂਦੀ ਸੀ, ਸਵੇਰ ਨੂੰ ਚੁੱਕ ਦਿੰਦੀ ਸੀ। ਮੰਮੀ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਉਹ ਮੇਰੇ ਨਾਲ ਨਹੀਂ ਸੌਂਦੀ, ਪਰ ਮੰਮੀ ਨੇ ਇਸ ਗੱਲ 'ਤੇ ਕਦੇ ਸਵਾਲ ਨਹੀਂ ਕੀਤਾ ਸੀ, ਕਿਉਂਕਿ ਮੰਮੀ ਨੂੰ ਇਹ ਸੀ ਹੌਲੀ-ਹੌਲੀ ਉਹ ਢਲ ਜੂਗੀ। ਹੌਲੀ-ਹੌਲੀ ਮੈਂ ਭਾਬੀ ਨਾਲ ਪਿਆਰ ਨਾਲ ਗੱਲ ਕਰਦਾ ਸੀ। ਮੈਂ ਵੀ ਕਦੇ ਉਹਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਵੀ ਉਹਨੂੰ ਇਸ ਰਿਸ਼ਤੇ ਲਈ ਟਾਈਮ ਦੇਣਾ ਚਾਹੁੰਦਾ ਸੀ। ਮੈਂ ਉਹਨਾਂ ਨੂੰ ਵੀ ਰਿਸ਼ਤੇ ਲਈ ਇੰਨਾ ਕੁ ਟਾਈਮ ਦਿੱਤਾ ਕਿ ਉਹ ਆਪ ਹੀ ਇਸ ਰਿਸ਼ਤੇ 'ਚ ਹੌਲੀ-ਹੌਲੀ ਢਲ ਗਏ। ਹੁਣ ਸਾਡਾ ਦੋਵਾਂ ਦਾ ਆਪਸ ਵਿੱਚ ਪਿਆਰ ਪੈ ਗਿਆ। ਭਾਬੀ ਨਾਲ ਮੈਂ ਛੋਟੀਆਂ-ਛੋਟੀਆਂ ਗੱਲਾਂ ਸਾਂਝੀਆਂ ਕਰਦਾ ਸੀ, ਉਹਨਾਂ ਦਾ ਵੀ ਮੇਰੇ ਨਾਲ ਮਨ ਮਿਲ ਗਿਆ। ਹੌਲੀ-ਹੌਲੀ ਅਸੀਂ ਦੋਵੇਂ ਇੱਕ ਦੂਜੇ ਦੇ ਹੋਣ ਲੱਗ ਗਏ। ਫਿਰ ਅਸੀਂ ਹੌਲੀ-ਹੌਲੀ ਇੱਕ ਬੈੱਡ 'ਤੇ ਸੌਂ ਜਾਂਦੇ ਸੀ। ਮੈਂ ਉਹਦੀ ਪਰਮਿਸ਼ਨ ਤੋਂ ਬਿਨਾਂ ਕਦੇ ਉਹਨੂੰ ਹੱਥ ਤੱਕ ਨਹੀਂ ਲਗਾਇਆ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਉਹ ਮੇਰੇ ਬਾਰੇ ਗਲਤ ਸੋਚਣ। ਜਿੰਨਾ ਟਾਈਮ ਭਾਬੀ ਆਪ ਇਸ ਰਿਸ਼ਤੇ ਲਈ ਤਿਆਰ ਨਾ ਹੋਈ, ਓਨਾ ਟਾਈਮ ਮੈਂ ਭਾਬੀ ਨੂੰ ਹੱਥ ਤੱਕ ਨਹੀਂ ਲਗਾਇਆ। ਇਸ ਗੱਲ ਲਈ ਭਾਬੀ ਮੇਰੇ 'ਤੇ ਬੜੀ ਮਿਹਰਬਾਨ ਹੋ ਗਈ। ਉਹ ਕਹਿਣ ਲੱਗੀ ਕਿ ਇੰਨਾ ਸਬਰ ਕਿਸੇ ਮੁੰਡੇ 'ਚ ਮੈਂ ਪਹਿਲੀ ਵਾਰ ਵੇਖਿਆ, ਕਿਉਂਕਿ ਤੂੰ ਚਾਹੁੰਦਾ ਤਾਂ ਮੇਰੇ ਨਾਲ ਕੁਝ ਵੀ ਕਰ ਸਕਦਾ ਸੀ। ਮੈਂ ਜੋ ਪਹਿਲਾਂ ਗਲਤੀ ਕੀਤੀ ਸੀ ਉਸ 'ਤੇ ਹੀ ਪਛਤਾ ਰਿਹਾ ਸੀ। ਇਸ ਕਰਕੇ ਮੈਂ ਉਹਨੂੰ ਹੋਰ ਦੁੱਖ ਨਹੀਂ ਦੇਣਾ ਚਾਹੁੰਦਾ ਸੀ। ਪਹਿਲਾਂ ਹੀ ਮੇਰੇ ਕਰਕੇ ਉਹ ਬੜਾ ਰੋਈ ਸੀ। ਹੁਣ ਅਸੀਂ ਦੋਵੇਂ ਇੱਕ ਹੋ ਚੁੱਕੇ ਸੀ। ਹੁਣ ਸਾਡੇ ਦੋਵਾਂ ਦੇ ਬੱਚੇ ਵੀ ਹੋ ਚੁੱਕੇ ਸੀ। ਬੇਸ਼ੱਕ ਭਾਬੀ ਮੇਰੇ ਭਰਾ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ, ਕਿਉਂਕਿ ਉਹ ਉਹਦਾ ਪਹਿਲਾ ਪਿਆਰ ਸੀ। ਮੈਂ ਵੀ ਆਪਣੇ ਭਰਾ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ ਸੀ। ਪਰ ਫਿਰ ਵੀ ਅਸੀਂ ਇੱਕ ਦੂਜੇ ਨਾਲ ਬੜੇ ਖੁਸ਼ ਸੀ ਤੇ ਆਪਣੀ ਜ਼ਿੰਦਗੀ ਬਹੁਤ ਵਧੀਆ ਬਿਤਾ ਰਹੇ ਹਾਂ। ਬੇਸ਼ੱਕ ਸਾਨੂੰ ਅਜਿਹੀਆਂ ਸੱਟਾਂ ਵੱਜ ਜਾਂਦੀਆਂ ਨੇ, ਪਰ ਹੌਲੀ-ਹੌਲੀ ਬੰਦਾ ਸਭ ਕੁਝ ਭੁੱਲਣਾ ਸ਼ੁਰੂ ਕਰ ਦਿੰਦਾ ਆ। ਬੇਸ਼ੱਕ ਉਹ ਦੁੱਖ ਅਸੀਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ, ਪਰ ਹੌਲੀ-ਹੌਲੀ ਉਸ ਵਿੱਚੋਂ ਨਿਕਲਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮੈਂ ਭਾਬੀ ਦਾ ਸਹਾਰਾ ਬਣ ਚੁੱਕਿਆ ਸੀ ਤੇ ਮੈਨੂੰ ਵੀ ਉਹਨਾਂ ਦਾ ਸਹਾਰਾ ਸੀ ਤੇ ਉਹਨਾਂ ਨੂੰ ਮੇਰਾ ਸਹਾਰਾ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਹੌਲੀ-ਹੌਲੀ ਢਲ ਗਏ। ਇਸ ਨਾਲ ਮੇਰੇ ਪਰਿਵਾਰ ਨੂੰ ਖੁਸ਼ੀ ਮਿਲੀ ਤੇ ਭਾਬੀ ਦੇ ਪੇਕਿਆਂ ਨੂੰ ਵੀ ਖੁਸ਼ੀ ਮਿਲੀ, ਕਿਉਂਕਿ ਉਹ ਵੀ ਆਪਣੀ ਕੁੜੀ ਵੱਲੋਂ ਚਿੰਤਾ ਮੁਕਤ ਹੋ ਗਏ ਸੀ। ਤੇ ਮੈਨੂੰ ਆਪਣੀ ਖੁਸ਼ੀ ਨਾਲੋਂ ਜ਼ਿਆਦਾ ਆਪਣੀ ਭਾਬੀ ਦੀ ਖੁਸ਼ੀ ਜ਼ਿਆਦਾ ਪਿਆਰੀ ਸੀ, ਕਿਉਂਕਿ ਉਹਨਾਂ ਨੇ ਬੜੀ ਜੋਬਨ ਉੱਤੇ ਇਹ ਦੁੱਖ ਵੇਖ ਲਿਆ ਸੀ। ਹੁਣ ਸਭ ਕੁਝ ਠੀਕ ਆ, ਇੱਕ ਦੂਜੇ ਨਾਲ ਅਸੀਂ ਠੀਕ ਠਾਕ ਆ, ਖੁਸ਼ੀ-ਖੁਸ਼ੀ ਰਹਿ ਰਹੇ ਹਾਂ। ਸਾਡੇ ਇੱਕ ਬੱਚਾ ਵੀ ਹੋ ਗਿਆ। ਸਾਡਾ ਇੱਕ ਦੂਜੇ ਨਾਲ ਰਿਸ਼ਤਾ ਬਹੁਤ ਵਧੀਆ ਆ, ਕਿਉਂਕਿ ਜੇਕਰ ਮੈਂ ਕਿਸੇ ਹੋਰ ਨਾਲ ਵਿਆਹ ਕਰਵਾਉਂਦਾ ਤਾਂ ਮੈਨੂੰ ਸਾਰੀ ਜ਼ਿੰਦਗੀ ਪਛਤਾਵਾ ਰਹਿਣਾ ਸੀ, ਨਾਲੇ ਭਾਬੀ ਦਾ ਵੀ ਬੜਾ ਔਖਾ ਹੋ ਜਾਣਾ ਸੀ। ਇੱਕ ਘਰ ਵਿੱਚ ਇਸ ਤਰ੍ਹਾਂ ਸਾਰੀ ਜ਼ਿੰਦਗੀ ਲੰਘਾਉਣੀ ਔਖੀ ਸੀ।
ਮੈਂ ਵੀ ਆਪਣੀ ਗਲਤੀ ਲਈ ਆਪਣੇ ਆਪ ਨੂੰ ਸਾਰੀ ਜ਼ਿੰਦਗੀ ਮਾਫ ਨਹੀਂ ਕਰ ਪਾਉਣਾ ਸੀ। ਹੁਣ ਮੇਰੀ ਘਰ ਵਾਲੀ ਮਤਲਬ ਭਾਬੀ ਵੀ ਇਸ ਗੱਲ ਨੂੰ ਸਮਝ ਗਈ ਆ ਕਿ ਜੋ ਕੁਝ ਉਸ ਦਿਨ ਹੋਇਆ ਸੀ ਉਸ ਵਿੱਚ ਸਾਡੇ ਦੋਵਾਂ ਦਾ ਕਸੂਰ ਨਹੀਂ ਸੀ। ਕਈ ਵਾਰ ਹਾਲਾਤ ਹੀ ਇੱਦਾਂ ਦੇ ਬਣ ਜਾਂਦੇ ਆ ਕਿ ਬੰਦਾ ਮਜਬੂਰ ਹੋ ਜਾਂਦਾ ਆ। ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜੋ ਸਾਡੇ ਵੱਸ ਵਿੱਚ ਨਹੀਂ ਹੁੰਦੀਆਂ, ਪਰ ਬਾਅਦ ਵਿੱਚ ਸਾਨੂੰ ਉਹਨਾਂ ਚੀਜ਼ਾਂ ਦਾ ਪਛਤਾਵਾ ਹੁੰਦਾ ਆ, ਜਿੱਦਾਂ ਕਿ ਮੈਨੂੰ ਉਸ ਗਲਤੀ ਦਾ ਪਛਤਾਵਾ ਆ। ਪਰ ਮੈਂ ਜ਼ਿੰਦਗੀ ਵਿੱਚ ਇੱਕ ਗੱਲ ਸਿੱਖੀ ਆ ਕਿ ਸਾਨੂੰ ਹਮੇਸ਼ਾ ਆਪਣੇ ਆਪ 'ਤੇ ਕੰਟਰੋਲ ਰੱਖਣਾ ਚਾਹੀਦਾ, ਕਿਉਂਕਿ ਅਜਿਹੀਆਂ ਗਲਤੀਆਂ ਕਰਕੇ ਅਸੀਂ ਸਾਰੀ ਜ਼ਿੰਦਗੀ ਪਛਤਾਉਂਦੇ ਰਹਿ ਜਾਂਦੇ ਹਾਂ। ਕਹਿੰਦੇ ਆ ਜਿਹਨੇ ਆਪਣਾ ਮਨ ਜਿੱਤ ਲਿਆ ਉਹਨੇ ਸਭ ਕੁਝ ਜਿੱਤ ਲਿਆ, ਜਿਹਨੇ ਆਪਣੇ ਮਨ ਨੂੰ ਕੰਟਰੋਲ ਵਿੱਚ ਕਰ ਲਿਆ ਉਹਨੇ ਸਭ ਕੁਝ ਹੀ ਕਾਬੂ ਕਰ ਲੈਣਾ ਆ। ਇਸ ਕਰਕੇ ਸਾਨੂੰ ਛੋਟੀਆਂ-ਛੋਟੀਆਂ ਗਲਤੀਆਂ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਤਾਂ ਕਿ ਸਾਨੂੰ ਅੱਗੇ ਜਾ ਕੇ ਪਛਤਾਉਣਾ ਨਾ ਪਵੇ। ਬੇਸ਼ੱਕ ਅੱਜ ਆਪਣੀ ਜ਼ਿੰਦਗੀ 'ਚ ਅਸੀਂ ਦੋਵੇਂ ਖੁਸ਼ ਹਾਂ, ਪਰ ਜੇਕਰ ਭਾਬੀ ਇਸ ਰਿਸ਼ਤੇ ਲਈ ਹਾਂ ਨਾ ਕਰਦੀ, ਉਹ ਕਿਸੇ ਹਾਲਤ ਵਿੱਚ ਵੀ ਨਾ ਮੰਨਦੀ, ਤਾਂ ਮੈਨੂੰ ਸਾਰੀ ਜ਼ਿੰਦਗੀ ਇਸ ਗੱਲ ਲਈ ਪਛਤਾਵਾ ਰਹਿਣਾ ਸੀ। ਇਸ ਕਰਕੇ ਸਾਨੂੰ ਆਪਣੇ ਮਨ ਨੂੰ ਕੰਟਰੋਲ ਰੱਖਣਾ ਚਾਹੀਦਾ ਤੇ ਕੋਈ ਵੀ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ। ਜੇਕਰ ਭਾਬੀ ਇਹ ਗੱਲ ਸਾਰਿਆਂ ਨੂੰ ਦੱਸ ਦਿੰਦੀ ਤਾਂ ਮੇਰੀ ਸਾਰੇ ਪਰਿਵਾਰ ਵਿੱਚ ਬੇਇੱਜ਼ਤੀ ਹੋ ਜਾਣੀ ਸੀ। ਇਸੇ ਕਰਕੇ ਮੈਂ ਫੈਸਲਾ ਲਿਆ ਸੀ ਕਿ ਮੈਂ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਭਰ ਦੂੰਗਾ ਤੇ ਅੱਜ ਅਸੀਂ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉ ਰਹੇ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।